ਸ੍ਰੀ ਗੁਰੂ ਅੰਗਦ ਦੇਵ ਜੀ ਦੀ ਇਸ ਧਰਤੀ ਦੇ ਉੱਤੇ ਬਿਰਾਜਮਾਨ ਮੇਰੇ ਬਲਾਕ ਖਡੂਰ ਸਾਹਿਬ ਦੇ ਸਾਰੇ ਹੀ ਨੰਬਰਦਾਰ ਸਾਹਿਬਾਨ, ਪ੍ਰਧਾਨ ਜੀ, ਸਾਡੇ ਜਨਰਲ ਸਕੱਤਰ, ਕੈਸ਼ੀਅਰ ਸਾਹਿਬ, ਸਾਰੇ ਹੀ ਇੱਥੇ ਜਿੰਨੇ ਮੌਜੂਦ ਨੇ, ਮੇਰੇ ਲਈ ਸਾਰੇ ਹੀ ਸਤਿਕਾਰਯੋਗ ਨੇ। ਔਰ ਮੈਂ ਆਪਣੇ ਆਪ ਨੂੰ ਬੜਾ ਭਾਗਾਂ ਵਾਲਾ ਸਮਝਦਾ ਕਿ ਮੈਂ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਸਾਰੇ ਪਿੰਡਾਂ ਦੇ ਨੰਬਰਦਾਰ ਸਾਹਿਬਾਨ ਦੇ ਕੋਲ ਆਪਣੀ ਜਿਹੜੀ ਗੱਲ ਆ, ਉਹ ਪਹੁੰਚਾਉਣ ਦਾ ਯਤਨ ਕਰੂੰਗਾ। ਔਰ ਤੁਹਾਡੇ ਕੋਲੋਂ ਵੀ ਇਸ ਗੱਲ ਦੀ ਉਮੀਦ ਕਰਾਂਗਾ ਕਿ ਅਸੀਂ ਸਾਰੇ ਸਵੇਰੇ ਸਵੇਰੇ ਗੁਰਦੁਆਰਾ ਸਾਹਿਬ ਜਾਂਦੇ ਹਾਂ ਔਰ ਜਪਜੀ ਸਾਹਿਬ ਦੇ ਪਾਠ ਤੋਂ ਬਾਅਦ ਗੁਰਬਾਣੀ ਦੀਆਂ ਤੁਕਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਉਹ ਤੁਕਾਂ ਜਿਹੜੀਆਂ ਅਸੀਂ ਰੋਜ਼ ਹੀ ਸਰਵਣ ਕਰਦੇ ਹਾਂ, ਪਰ ਕਿਤੇ ਨਾ ਕਿਤੇ ਅਸੀਂ ਉਹਦੇ ਉੱਤੇ ਜਿਹੜਾ ਆ ਪਹਿਰਾ ਦੇਣ ਦੀ ਬਜਾਏ ਅਸੀਂ ਇਹ ਚੀਜ਼ ਨੂੰ ਸੁਣਦੇ ਹਾਂ ਕਿ ਗੁਰਦੁਆਰਾ ਸਾਹਿਬ ਮੱਥਾ ਟੇਕਿਆ, ਪ੍ਰਸ਼ਾਦ ਲਿਆ, ਤੇ ਉਹ ਤੁਕਾਂ ਜਿਹੜੀਆਂ ਅਸੀਂ ਉੱਥੇ ਹੀ ਭੁੱਲ ਕੇ ਆ ਜਾਂਦੇ ਹਾਂ ਮਹਾਰਾਜ ਦੇ ਦਰਬਾਰ ਦੇ ਵਿੱਚ। ਪਰ ਮੈਂ ਤੁਹਾਡੇ ਕੋਲੋਂ ਇੱਕ, ਤੁਸੀਂ ਸਰਕਾਰ ਦੇ ਨੁਮਾਇੰਦੇ ਹੋ, ਇੱਕ ਪਿੰਡ ਨੂੰ ਤੁਸੀਂ ਜਿਹੜਾ ਆ ਉਹ ਰਿਪਰੈਜ਼ੈਂਟ ਕਰਦੇ ਹੋ, ਤੇ ਉੱਥੇ ਜਿਹੜਾ ਆ ਮੈਂ ਤੁਹਾਡੇ ਕੋਲ ਇਹ ਜਿਹੜੀ ਸੇਵਾ ਵਾ ਇੱਕ ਅਪੀਲ ਦੇ ਰਾਹੀਂ ਲੈਣੀ ਚਾਹੂੰਗਾ ਕਿ ਅਸੀਂ ਵਾਤਾਵਰਨ ਨੂੰ ਬਚਾਉਣ ਦਾ ਕਰਕੇ, ਅਸੀਂ ਆਪਣੀ ਮਿੱਟੀ ਨੂੰ ਬਚਾਉਣ ਦਾ ਕਰਕੇ, ਅਸੀਂ ਆਪਣੇ ਜਿਹੜਾ ਸਾਡਾ ਵਾਤਾਵਰਨ ਆ, ਚਾਹੇ ਸਾਡੀ ਮਿੱਟੀ, ਪਾਣੀ, ਹਵਾ ਵਾ, ਇਹਨੂੰ ਬਚਾਉਣ ਲਈ ਅਸੀਂ ਜਿੰਨੇ ਕੁ ਵੀ ਉਪਰਾਲੇ ਅਸੀਂ ਕਰ ਸਕਦੇ ਹਾਂ, ਉਹ ਜ਼ਰੂਰ ਕਰੀਏ। ਉਹਦੇ ਵਿੱਚ ਵੇਖੋ ਕਿ ਜਿਸ ਤਰ੍ਹਾਂ ਆਪਣਾ ਪਿੱਛੇ 2-3 ਸਾਲਾਂ ਤੋਂ, 4-5 ਸਾਲਾਂ ਤੋਂ ਆਪਾਂ ਇਹ ਦੇਖਦੇ ਆ ਰਹੇ ਹਾਂ ਕਿ ਸਰਕਾਰ ਵੱਲੋਂ ਚਾਹੇ ਵਿਭਾਗਾਂ ਵੱਲੋਂ ਜਿਹੜਾ ਆ ਕਿਸਾਨਾਂ ਨੂੰ ਪਰਾਲੀ ਨੂੰ ਅੱਗ ਨਾ ਲਾਉਣ ਤੋਂ ਜਿਹੜਾ ਆ ਉਹ ਰੋਕਿਆ ਜਾਂਦਾ ਆ, ਪਰ ਕਿਤੇ ਨਾ ਕਿਤੇ ਕਿਸਾਨਾਂ ਦੀ, ਮਹਿਕਮਿਆਂ ਦੀ, ਸਰਕਾਰ ਦੀ ਜਿਹੜੀ ਆ ਉਹ ਉਹਨਾਂ ਦੇ ਵਿੱਚ ਇੱਕ ਦੂਜੇ ਦੀ ਵਿਰੋਧਤਾ ਹੁੰਦੀ ਆ। ਕਿਸਾਨ ਕਹਿੰਦੇ ਕਿ ਅਸੀਂ ਅੱਗ ਲਾਵਾਂਗੇ, ਪ੍ਰਸ਼ਾਸਨ ਚਾਹੇ ਵਿਭਾਗ ਕਹਿੰਦਾ ਕਿ ਅੱਗ ਜਿਹੜੀ ਲਾਉਣੀ ਆ ਉਹ ਮਾੜੀ ਗੱਲ ਆ। ਅਸੀਂ ਸਾਰੇ ਇਸ ਚੀਜ਼ ਨੂੰ ਸਮਝਦੇ ਆ ਕਿ ਅੱਗ ਲਾਉਣੀ ਜਿਹੜੀ ਆ ਮਾੜੀ ਗੱਲ ਆ। ਉਹਦੇ ਬਦਲ ਦੇ ਵਿੱਚ ਕਿਸਾਨ ਦਾ ਇਹ ਸਵਾਲ ਹੁੰਦਾ ਵਾ, ਚਾਹੇ ਤੁਹਾਡੇ ਮਨ 'ਚ ਵੀ ਇਹ ਸਵਾਲ ਆਉਣਗੇ ਕਿ ਉਹਦਾ ਤੁਸੀਂ ਡਾਕਟਰ ਸਾਹਿਬ ਸਾਨੂੰ ਹੱਲ ਕੀ ਦਿੰਦੇ ਹੋ? ਹੱਲ ਅਸੀਂ ਦਿੰਦੇ ਆ ਜੀ, ਅਸੀਂ ਤੁਹਾਡੇ ਪਿੰਡਾਂ ਦੇ ਵਿੱਚ ਹੀ ਕੁਝ ਕਿਸਾਨਾਂ ਨੇ 80% ਸਬਸਿਡੀ ਵਾਲੇ ਗਰੁੱਪ ਲਏ ਹੋਣਗੇ, ਕਈਆਂ ਨੇ ਜਿਹੜੇ ਆ ਇਕੱਲੇ ਸੰਦ ਲਏ ਹੋਣਗੇ 40 ਤੋਂ ਲੈ ਕੇ 50% ਸਬਸਿਡੀ ਵਾਲੇ। ਉਹ ਜਿਹੜੇ ਸੰਦ ਆ ਹੁਣ ਵੀ ਮਈ ਜੂਨ ਦੇ ਵਿੱਚ ਜਿਹੜਾ ਆ ਉਹ ਅਰਜ਼ੀਆਂ ਦੁਬਾਰਾ ਨਿਕਲਣਗੀਆਂ ਤੇ ਆਪਾਂ ਗਰੁੱਪ ਅਪਲਾਈ ਕਰ ਸਕਦੇ ਆ, ਆਪਾਂ ਇਕੱਲੇ ਤੌਰ ਤੇ ਅਪਲਾਈ ਕਰ ਸਕਦੇ ਆ। ਗੱਲ ਸਿਰਫ ਇੰਨੀ ਆ, ਆਪਾਂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠੇ ਆ, ਕੱਲ੍ਹ ਨੂੰ ਸਾਡੇ ਬੱਚੇ, ਸਾਡੇ ਪੋਤੇ ਇਹ ਨਾ ਕਹਿਣ ਵੀ ਸਾਡੇ ਵੱਡੇ ਸਾਡੇ ਲਈ ਛੱਡ ਕੇ ਕੁਛ ਨਹੀਂ ਗਏ।
ਕੱਲਾ ਇਹ ਚੀਜ਼ ਤੋਂ ਜਿਹੜਾ ਆ ਆਪਣੇ ਬੱਚੇ ਨੂੰ ਵੀ ਜੇ ਸਾਡੇ ਪੰਜਾਬ ਦੇ ਵਿੱਚ ਪਾਣੀ ਗੰਦਲੇ ਹੋ ਗਏ, ਵਾਤਾਵਰਨ ਗੰਦਲਾ ਹੋ ਗਿਆ, ਮਿੱਟੀ ਜਿਹੜੀ ਉਪਜਾਊ ਨਹੀਂ ਰਹੀ, ਤੇ ਅਸੀਂ 25 ਲੱਖ ਰੁਪਈਆ ਲਾ ਕੇ ਆਪਣੇ ਬੱਚੇ ਨੂੰ ਬਾਹਰ ਭੇਜ ਦਈਏ ਤੇ ਕੀ ਇਹਦੇ ਨਾਲ ਸਾਡਾ ਮਸਲਾ ਹੱਲ ਹੋ ਜਾਊਗਾ? ਨਹੀਂ, ਇਸ ਤਰ੍ਹਾਂ ਨਹੀਂ ਹੱਲ ਹੋਣਾ। ਸਾਨੂੰ ਉਹ ਜਿਹੜੀ ਚੀਜ਼ ਆ ਉਹਦੇ ਉੱਤੇ ਅੜਨਾ ਪਊਗਾ, ਖੜਨਾ ਪਊਗਾ ਤੇ ਲੜਨਾ ਪਊਗਾ। ਉਹਦੇ ਵਿੱਚੋਂ ਜਿਹੜਾ ਆ ਨਾ ਤੇ ਵਿਭਾਗ ਕੱਲਾ ਕੁਝ ਕਰ ਸਕਦਾ ਆ, ਨਾ ਹੀ ਜਿਹੜਾ ਆ ਸਰਕਾਰਾਂ ਕੁਝ ਕਰ ਸਕਦੀਆਂ, ਜਿੰਨੀ ਦੇਰ ਅਸੀਂ ਸਾਰੇ ਨੁਮਾਇੰਦੇ, ਚਾਹੇ ਨੰਬਰਦਾਰ ਹੋਣ, ਚਾਹੇ ਸਰਪੰਚ ਹੋਣ, ਚਾਹੇ ਆਮ ਕਿਸਾਨ ਹੋਵੇ, ਜਿੰਨਾ ਚਿਰ ਉਹ ਸਾਥ ਨਹੀਂ ਦਿੰਦੇ। ਜੇ ਅਸੀਂ ਵਿਰੋਧਤਾ ਹੀ ਕਰਨੀ ਆ, ਵਿਰੋਧਤਾ ਕਰਨ ਨੂੰ ਕੀ ਆ, ਮਹਿਕਮਾ ਜਿਹੜਾ ਆ 9 ਤੋਂ 5 ਤੁਹਾਡੀ ਸੇਵਾ ਦੇ ਵਿੱਚ ਆ, ਬਾਅਦ ਦੇ ਵਿੱਚ ਵੀ ਜਿਹੜਾ ਆ ਉਹ ਚਲੋ ਤੁਹਾਡੇ ਕਿਤੇ ਨਾ ਕਿਤੇ ਆਉਂਦਾ ਆ, ਪਰ ਜੇ ਮਹਿਕਮਾ ਜਦੋਂ 5 ਵਜੇ ਤੋਂ ਬਾਅਦ ਡਿਊਟੀ ਤੋਂ ਚਲੇ ਜਾਂਦੇ ਆ ਤੇ ਉਦੋਂ ਅਸੀਂ ਅੱਗ ਲਾ ਦਾਂਗੇ। ਪਰ ਜਿੰਨੀ ਦੇਰ ਸਾਡਾ ਦਿਮਾਗ, ਸਾਡੇ ਬੱਚੇ ਜਿਹੜੇ ਆ ਉਹ ਚੀਜ਼ ਤੋਂ ਜਾਣੂ ਨਹੀਂ ਹੁੰਦੇ ਕਿ ਇਹ ਚੀਜ਼ ਸਾਡੇ ਲਈ ਚੰਗੀ ਆ, ਇਹ ਮਾੜੀ ਆ, ਓਨਾ ਚਿਰ ਅਸੀਂ ਇੱਥੇ 40-50 ਜਾਣੇ ਬੈਠੇ ਆ, ਅਸੀਂ ਇਹ ਚੀਜ਼ ਦਾ ਪ੍ਰਣ ਕਰੀਏ ਵੀ ਉਹ ਲਾਉਂਦਾ ਤੇ ਲਾਈ ਜਾਵੇ, ਮੈਂ ਉਹਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਜ਼ਰੂਰ ਕਰੂੰਗਾ, ਪਰ ਮੈਂ ਨਹੀਂ ਲਾਉਣੀ। ਤੁਸੀਂ ਇਹ ਚੀਜ਼ ਨੂੰ ਵੇਖਿਓ, ਇਹ ਮੇਰੀਆਂ ਗੱਲਾਂ ਨਹੀਂ ਹੈਗੀ। ਕੁਝ ਕਿਸਾਨ ਜਿਹੜੇ ਆ ਉਹ ਆਪਣੀ ਪਰਾਲੀ ਨੂੰ ਖੇਤਾਂ ਦੇ ਵਿੱਚ ਵਾਹੁੰਦੇ ਹੋਣਗੇ, ਉਹ ਆਲੂ ਵੀ ਬੀਜਦੇ ਆ, ਉਹ ਮਟਰ ਵੀ ਬੀਜਦੇ ਆ। ਤੁਹਾਡੀ ਜ਼ਮੀਨ ਪੋਲੀ ਹੁੰਦੀ ਆ, ਇਹ ਮੈਨੂੰ ਦੱਸਣ ਦੀ ਲੋੜ ਨਹੀਂ ਆ, ਜਾਂ ਇਹ ਕਿਤਾਬੀ ਗੱਲਾਂ ਨਹੀਂ ਹੈਗੀਆਂ। ਸਾਡੀ ਜ਼ਮੀਨ ਪੋਲੀ ਹੁੰਦੀ ਆ, ਸਾਡੇ ਮਿੱਤਰ ਕੀੜੇ ਉਹ ਨਹੀਂ ਮਰਦੇ, ਐਕਸੀਡੈਂਟ ਨਹੀਂ ਹੁੰਦੇ। ਫਿਰ ਜਿਹੜੇ ਸਾਡੇ ਬੱਚੇ, ਬਜ਼ੁਰਗ, ਗਰਭਵਤੀ ਮਹਿਲਾਵਾਂ ਵਾ, ਉਹਨਾਂ ਨੂੰ ਕੋਈ ਸਾਹ ਲੈਣ 'ਚ ਦਿੱਕਤ ਨਹੀਂ ਆਉਂਦੀ। ਜਦੋਂ ਅਸੀਂ ਪਰਾਲੀ ਲਾਉਂਦੇ ਆ, ਉਹ ਵਿਚਾਰਾ ਮੋਟਰਸਾਈਕਲ ਤੇ, ਕਾਰ ਤੇ ਜਾਂਦਾ, ਉਹਨੂੰ ਧੂੰਆਂ ਤੇ ਬਾਅਦ 'ਚ ਚੜ੍ਹਦਾ, ਸਭ ਤੋਂ ਪਹਿਲਾਂ ਤੇ ਮੈਨੂੰ ਚੜ੍ਹਨਾ ਜੀ। ਸੋ ਇਹ ਚੀਜ਼ਾਂ ਦੇ ਵਿੱਚ ਮੈਂ ਤੁਹਾਡਾ ਇੰਨਾ ਸਹਿਯੋਗ ਚਾਹੁੰਦਾ ਆ ਕਿ ਮੈਨੂੰ ਜਿੱਥੇ ਵੀ ਜਿੰਨੇ ਪੂਰੇ ਬਲਾਕ ਦੇ ਨੰਬਰਦਾਰ ਸਾਹਿਬਾਨ ਆਏ ਆ, ਮੈਂ ਆਪਣੀ ਨੌਕਰੀ ਦੀ ਜਿਹੜਾ ਮੇਰਾ ਇੱਕ ਦਾਇਰਾ ਵਾ, ਮੈਂ ਦਾਇਰੇ ਤੋਂ ਬਾਹਰ ਜਾ ਕੇ ਵੀ ਤੁਹਾਡੇ ਨਾਲ ਜਿਹੜਾ ਆ ਉਹ ਖੜੂੰਗਾ। ਜਿਹੜੇ ਕਿਸਾਨਾਂ ਦਾ ਕੋਈ ਗਾਈਡ ਕਰਨ ਵਾਲਾ ਜਿਹੜਾ ਆ ਉਹ ਵੀ ਆਪਾਂ ਕਰਾਂਗੇ। ਪਰ ਨਾ ਜੀ, ਮੇਰੀ ਇੱਕ ਦਿਲੀ ਰੀਝ ਆ ਕਿ ਅਸੀਂ ਆਪਣੇ ਬਲਾਕ ਨੂੰ, ਆਪਣੇ ਜ਼ਿਲ੍ਹੇ ਨੂੰ ਜਿਹੜਾ ਆ ਉਹ ਬਚਾਉਣ ਦਾ ਇੱਕ ਯਤਨ ਜ਼ਰੂਰ ਕਰੀਏ। ਇੱਕ ਮੈਂ ਥੋੜ੍ਹਾ ਜਿਹਾ ਦੱਸ ਦਵਾਂ ਆਪਣੇ ਬਾਰੇ ਕਿ ਮੈਂ ਵਿਭਾਗ ਦੇ ਵਿੱਚ ਤੇ ਨੌਕਰੀ ਕਰਦਾ ਵਾਂ, ਵਧੀਆ ਪੈਸੇ ਮੈਨੂੰ ਮਿਲਦੇ ਆ, ਪਰ ਤੁਸੀਂ ਇਹ ਚੀਜ਼ ਨੂੰ ਜਾਣਿਓ ਕਿ ਮੇਰੀ ਇੱਕ ਜਿਹੜੀ ਰੀਝ ਆ, ਚਾਹੇ ਮੇਰਾ, ਮੈਂ ਬਾਬਾ ਸੇਵਾ ਸਿੰਘ ਜੀ ਨਾਲ ਪਿਛਲੇ 5-6 ਸਾਲ ਤੋਂ ਜੁੜਿਆ ਹੋਇਆ ਔਰ ਬਾਬਾ ਜੀ ਦੇ ਬਾਰੇ ਮੈਨੂੰ ਦੱਸਣ ਦੀ ਲੋੜ ਨਹੀਂ ਆ। ਔਰ ਮੈਨੂੰ ਆਪਣੇ ਆਪ ਤੇ ਮਾਣ ਵੀ ਹੁੰਦਾ ਕਿ ਮੈਂ ਤੁਹਾਡੇ ਵਰਗੇ ਸੂਝਵਾਨ ਕਿਸਾਨਾਂ ਨੂੰ ਜਾਗਰੂਕ ਕਰਕੇ ਮੈਂ 15-20 ਜਿਹੜੇ ਆ ਗੁਰੂ ਨਾਨਕ ਯਾਦਗਾਰੀ ਜੰਗਲ ਲਵਾਏ ਆ। ਉਹਦੇ ਵਿੱਚੋਂ ਕੋਈ ਜਿਹੜਾ ਸੱਜਣ ਆ, ਉਹ 1 ਕਨਾਲ ਕਹਿੰਦਾ ਵੀ ਮੇਰੇ ਕੋਲ 18 ਕਿੱਲੇ ਹੈਗੇ ਆ ਤੇ ਕੋਈ ਨਹੀਂ, ਮੈਂ 17.5 ਨਾਲ ਸਾਰ ਲੂੰਗਾ ਤੇ ਮੈਂ 1 ਕਨਾਲ ਜਿਹੜਾ ਜੰਗਲ ਆ ਉਹ ਆਪਣੇ ਬੱਚਿਆਂ ਲਈ ਲਾਉਣਾ ਆ, ਉਹ ਜੀਵ ਜੰਤੂਆਂ ਲਈ ਲਾਉਣਾ ਆ। ਸੋ ਇਹ ਜਿਹੜੀ ਗੱਲ ਆ, ਮੈਂ ਇਹ ਚੀਜ਼ ਨੂੰ ਸਮਝਦਾ ਕਿ ਕਿਸਾਨ ਦੇ ਉੱਤੇ ਕੋਈ ਚੀਜ਼ ਥੋਪਣ ਦੀ ਬਜਾਏ ਜੇ ਤੁਸੀਂ ਉਹਨੂੰ ਜਾਗਰੂਕ ਕਰ ਦੋਗੇ, ਉਹਨੂੰ ਉਹਦੇ ਬਦਲ ਦੇ ਦੋਗੇ ਵੀ ਵੀਰ ਜੀ, ਚਲੋ ਮੈਂ ਮੰਨਦਾ ਹਾਂ ਕਿ ਕੁਛ ਕੁ ਸਾਡੇ ਅੜੀਅਲ ਵੀਰ ਵੀ ਹੁੰਦੇ ਆ ਜਿਹੜੇ ਕਹਿੰਦੇ ਵੀ ਨਹੀਂ, ਅਸੀਂ ਤੇ ਅੱਗ ਲਾਵਾਂਗੇ, ਕੋਈ ਗੱਲ ਨਹੀਂ, ਉਹ ਥੋੜਾ ਜਿਹਾ ਹਿੱਸਾ ਹੁੰਦਾ। ਪਰ ਮੈਂ ਇਹ ਚੀਜ਼ ਨੂੰ ਸਮਝਦਾ, ਜਿੰਨਾ ਮੇਰਾ ਤਜਰਬਾ ਆ, ਕਿ ਤੁਸੀਂ ਸਾਰੇ ਕਿਸਾਨ ਹੋ, ਜਦੋਂ ਮੈਂ ਤੁਹਾਡੇ ਕੋਲ ਜਾਊਂਗਾ ਕਿ ਕਿਸੇ ਵੀ ਫਸਲ ਦੇ ਸਬੰਧ 'ਚ ਮੰਨ ਲਓ ਮੈਂ ਤੁਹਾਡੇ ਕੋਲ ਗਿਆ, ਭਾਵੇਂ ਮੈਂ ਤੁਹਾਨੂੰ ਸਬਸਿਡੀ ਦੇ ਕੇ ਆਵਾਂ ਚਾਹੇ ਨਾ ਦੇ ਕੇ ਆਵਾਂ, ਕੋਈ ਸਕੀਮ ਆਈ ਹੋਵੇ ਜਾਂ ਨਾ ਆਈ ਹੋਵੇ, ਜਦੋਂ ਮੈਂ ਤੁਹਾਡੇ ਨਾਲ ਜਾ ਕੇ ਖੜ ਜਾਊਂਗਾ ਨਾ, ਤੇ ਤੁਹਾਡੇ ਲਈ ਇਹ ਬੜੀ ਵੱਡੀ ਗੱਲ ਹੋ ਜਾਂਦੀ ਆ ਵੀ ਡਾਕਟਰ ਸਾਹਿਬ ਸਾਡੇ ਕੋਲ ਆਏ ਸੀਗੇ, ਉਹਨਾਂ ਨੇ ਸਾਡਾ ਫਾਇਦਾ ਕੀਤਾ।